ਅੰਮ੍ਰਿਤਸਰ ਸ਼ਹਿਰ ਅੰਦਰ ਵੱਧਦੀ ਗਰਮੀ ਨੂੰ ਵੇਖਦਿਆਂ ਨਯਨ ਗਲੋਬਲ ਫਾਊਂਡੇਸ਼ਨ ਵੱਲੋਂ ਵਿਸ਼ੇਸ਼ ਉਪਰਾਲਾ ਕਰਦਿਆਂ ਅੰਮ੍ਰਿਤਸਰ ਅੰਦਰ ਪਸ਼ੂ ਪੰਛੀਆਂ ਲਈ ਪੀਣ ਦੇ ਪਾਣੀ ਦਾ ਪ੍ਰਬੰਧ ਕਰਨ ਵਾਸਤੇ ਫਾਊਂਡੇਸ਼ਨ ਦੇ ਨੌਜਵਾਨਾਂ ਵੱਲੋਂ ਮਿੱਟੀ ਦੇ ਭਾਂਡੇ ਲੋਕਾਂ ਨੂੰ ਵੰਡਣ ਦੀ ਸ਼ੁਰੂਆਤ ਕੀਤੀ ਗਈ, ਤਾਂ ਜੋ ਵੱਧਦੀ ਗਰਮੀ 'ਚ ਪਸ਼ੂ ਪੰਛੀਆਂ ਲਈ ਇਹਨਾਂ ਮਿੱਟੀ ਦੇ ਭਾਂਡਿਆਂ 'ਚ ਪਾਣੀ ਰੱਖਿਆ ਜਾਵੇ, ਤਾਂ ਕਿ ਪਸ਼ੂ ਪੰਛੀ ਆਉਂਦੇ ਜਾਂਦੇ ਸਮੇਂ ਇਹਨਾਂ ਮਿੱਟੀ ਦੇ ਭਾਂਡਿਆਂ 'ਚੋਂ ਹੀ ਪਾਣੀ ਪੀ ਸਕਣ। ਇਸ ਮੌਕੇ ਨੌਜਵਾਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਗਰਮੀ ਲਗਾਤਾਰ ਵੱਧ ਰਹੀ ਹੈ, ਜਿਸ ਦੇ ਨਾਲ ਬੇਜ਼ੁਬਾਨ ਪਸ਼ੂ ਪੰਛੀ ਹੈ ਜੋ ਹਾਲੋਂ ਬੇਹਾਲ ਹੋਏ ਪਏ ਨੇ। City Home News ਲਈ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਡਾਕਟਰ ਰੋਹਨ ਮਹਿਰਾ। ਅੱਜ ਨਿਆਨ ਗਲੋਬਲ ਫਾਊਂਡੇਸ਼ਨ, ਜਿਹਦੇ ਚੇਅਰਮੈਨ ਧੀਰਜ ਗਿੱਲ ਜੀ ਨੇ, ਉਹਨਾਂ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ। ਕਰੀਬ 10,000 ਦੇ ਕੋਲ ਜਿਹੜੇ ਕਸੋਰੇ ਜਿਹੜੇ ਆ ਪਸ਼ੂ ਪੰਛੀਆਂ ਦੇ ਲਈ ਡਿਸਟ੍ਰੀਬਿਊਟ ਕੀਤੇ ਉਹਨਾਂ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਗਰਮੀ ਲੱਗਦੀ ਹੈ, ਉਸੇ ਤਰੀਕੇ ਦੇ ਨਾਲ ਪਸ਼ੂ ਪੰਛੀਆਂ ਨੂੰ ਵੀ ਗਰਮੀ ਲੱਗਦੀ ਹੈ ਤੇ ਉਹ ਵੀ ਸਾਡੇ ਸਮਾਜ ਦਾ ਅੰਗ ਨੇ। ਤੇ ਜਿਸ ਤਰੀਕੇ ਦੇ ਨਾਲ ਸਾਨੂੰ ਡੀਹਾਈਡਰੇਸ਼ਨ ਹੁੰਦੀ ਹੈ, ਉਹਨਾਂ ਨੂੰ ਵੀ ਪਾਣੀ ਦੀ ਕਮੀ ਦੇ ਨਾਲ ਡੀਹਾਈਡਰੇਸ਼ਨ ਹੁੰਦੀ ਹੈ। ਤੇ ਅਸੀਂ ਇਹਨਾਂ ਨੂੰ ਪਾਣੀ ਜਿਹੜਾ ਆਪਣਾ ਛੱਤ ਦੇ ਉੱਪਰ ਪੰਛੀਆਂ ਵਾਸਤੇ ਰੱਖੀਏ ਤੇ ਆਪਣੇ ਘਰਾਂ ਦੇ ਬਾਹਰ ਜਿਹੜੇ ਬੇਜ਼ੁਬਾਨ ਜਾਨਵਰ ਆ।
ਅੱਜ ਕਿਹੜੀ ਜਗ੍ਹਾ ਤੇ ਵੰਡ ਰਹੇ ਹੋ ਤੇ ਫਿਰ ਇਹਨਾਂ ਨੂੰ ਹੋਰ ਕਿੱਥੇ ਲੈ ਕੇ ਵੰਡਿਆ ਜਾਏਗਾ?
ਬਿਲਕੁਲ ਸਰ, ਅੱਜ ਅਸੀਂ ਨੋਵਲਟੀ ਚੌਂਕ ਤੋਂ ਸ਼ੁਰੂਆਤ ਕੀਤੀ ਹੈ। ਕਰੀਬ 1000 ਦੇ ਕੋਲ ਜਿਹੜੇ ਅਸੀਂ ਨੋਵਲਟੀ ਚੌਂਕ ਤੇ ਜਿਹੜੇ ਡਿਸਟ੍ਰੀਬਿਊਟ ਕੀਤੇ ਆ। ਬਾਕੀ ਅਸੀਂ ਕੰਪਨੀ ਬਾਗ, ਗੋਲ ਬਾਗ, ਅਲੱਗ-ਅਲੱਗ ਜਗ੍ਹਾ ਤੇ ਤੇ ਸਕੂਲਸ ਦੇ ਵਿੱਚ ਵੀ ਜਾ ਕੇ ਜਿਹੜੇ ਆ ਨਿਆਨ ਗਲੋਬਲ ਫਾਊਂਡੇਸ਼ਨ ਵੱਲੋਂ ਡਿਸਟ੍ਰੀਬਿਊਟ ਕੀਤੇ ਜਾਣਗੇ। ਉਹਦੇ ਨਾਲ ਨਾਲ ਬੱਚਿਆਂ ਨੂੰ ਵੀ ਅਵੇਅਰ ਕੀਤਾ ਜਾਏਗਾ, ਪੇਰੈਂਟਸ ਨੂੰ ਵੀ ਅਵੇਅਰ ਕੀਤਾ ਜਾਏਗਾ ਕਿ ਅੱਗੇ ਜਿਹੜੀ ਅਸੀਂ ਮੁਹਿੰਮ ਨਿਆਨ ਗਲੋਬਲ ਫਾਊਂਡੇਸ਼ਨ ਨੇ ਸ਼ੁਰੂ ਕੀਤੀ ਹੈ, ਉਹ ਕੰਟੀਨਿਊ ਚੱਲਦੀ ਰਹੇ।
ਇੱਕ ਆਪਣਾ ਕਿਹੜਾ ਗੱਡੀਆਂ ਵਾਲਿਆਂ ਨੂੰ ਜਾਂ ਕਿੰਨਾ ਕਿੰਨਾ ਨੂੰ?
ਬਿਲਕੁਲ ਸਰ, ਸਾਰਿਆਂ ਨੂੰ ਹੀ ਦੇ ਰਹੇ ਹਾਂ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜਾ ਜਾਗਰੂਕ ਹੋ ਸਕਣ ਤੇ ਆਪਣੇ ਬੱਚਿਆਂ ਨੂੰ ਵੀ ਅੱਗੇ ਜਾਗਰੂਕ ਕਰ ਸਕਣ।
ਸਰ, ਇਹ ਜਿਹੜਾ ਤੁਹਾਡਾ ਉਪਰਾਲਾ ਕਿੰਨੀ ਦੇਰ ਤੋਂ ਚੱਲ ਰਿਹਾ ਹੈ?
ਦੇਖੋ ਸਰ, ਅੱਜ ਦੇਖੋ, ਧੀਰਜ ਜੀ ਕਾਫੀ ਸਾਲਾਂ ਤੋਂ, ਲੰਬੇ ਸਮੇਂ ਤੋਂ ਜਿਹੜੇ ਪਸ਼ੂ ਪੰਛੀਆਂ ਦੇ ਵੀ ਸੇਵਾ ਕਰ ਰਹੇ ਨੇ ਇਨਸਾਨਾਂ ਦੇ ਨਾਲ ਨਾਲ, ਤੇ ਕਰੀਬ 10 ਤੋਂ 15 ਸਾਲ ਹੋ ਗਏ ਉਹਨਾਂ ਨੂੰ ਵੀ ਇਸ ਚੀਜ਼ ਦੇ ਵਿੱਚ ਸੇਵਾ ਕਰਦੇ ਹੋਏ। ਤੇ ਮੈਂ ਕਹਾਂਗਾ ਉਹਨਾਂ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਹਾਂ ਧੀਰਜ ਜੀ ਦਾ ਕਿ ਉਹਨਾਂ ਨੇ ਹਰ ਸਾਲ ਗਰਮੀਆਂ ਦੇ ਵਿੱਚ ਇਹ ਉਪਰਾਲਾ ਕਰਨਾ ਹੁੰਦਾ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੈਲਾਸ਼ ਹੈ ਤੇ ਮੈਂ ਨਯਨ ਗਲੋਬਲ ਫਾਊਂਡੇਸ਼ਨ ਦਾ ਟੀਮ ਮੈਂਬਰ ਹੈਗਾ। ਤੇ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਾਂਗਾ ਕਿ ਜਿਸ ਤਰ੍ਹਾਂ ਕਿ ਗਰਮੀ ਵੱਧ ਗਈ ਹੈ, ਗਲੇ ਇਨਸਾਨਾਂ ਦੇ ਸੁੱਕਣੇ ਸ਼ੁਰੂ ਹੋ ਗਏ ਹੈ ਤੇ ਪੰਛੀਆਂ ਨੂੰ ਵੀ ਪਿਆਸ ਲੱਗਦੀ ਹੈ।
ਪਹਿਲਾਂ ਛੱਪੜ ਹੁੰਦੇ ਸੀ, ਤਲਾਅ ਹੁੰਦੇ ਸੀ, ਜਿੱਥੇ ਪਾਣੀ ਪੀ ਲੈਂਦੇ ਸੀ। ਅੱਜ ਇਹ ਸਭ ਚੀਜ਼ ਇਨਸਾਨਾਂ ਨੇ ਖਤਮ ਕਰ ਦਿੱਤੀ। ਇਸ ਕਰਕੇ ਇਨਸਾਨਾਂ ਦੀ ਹੀ ਡਿਊਟੀ ਹੈ ਉਹਨਾਂ ਦੀ ਪਿਆਸ ਬੁਝਾਉਣੀ। ਤੇ ਅੱਜ ਸਾਡੀ ਐਨਜੀਓ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿੱਥੇ ਮਿੱਟੀ ਦੇ ਕਸੋਰੇ ਫ੍ਰੀ ਵੰਡੇ ਜਾ ਰਹੇ ਆ। ਇਹਨਾਂ 'ਚ ਪਾਣੀ ਭਰ ਕੇ ਤੁਸੀਂ ਆਪਣੀ ਛੱਤ ਤੇ ਰੱਖੋ ਤਾਂ ਕਿ ਪੰਛੀਆਂ ਦੀ ਪਿਆਸ ਬੁਝ ਸਕੇ ਤੇ ਬਹੁਤ ਜ਼ਰੂਰੀ ਹੈ। ਅਸੀਂ ਛੋਟਾ ਜਿਹਾ ਉਪਰਾਲਾ ਕਰਦੇ ਪਏ ਆ ਤੇ ਹੋ ਸਕਦਾ ਤੁਹਾਡੇ ਮਾਧਿਅਮ ਨਾਲ ਕੋਈ ਵਿਅਕਤੀ ਹੋਰ ਦੇਖੇ ਤੇ ਉਹ ਵੀ ਆਪਣੀ ਛੱਤ ਤੇ ਪਾਣੀ ਰੱਖੇ, ਕਿਉਂਕਿ ਪੰਛੀ ਤੇ ਇਨਸਾਨਾਂ ਦਾ ਰਿਸ਼ਤਾ ਬਹੁਤ ਜ਼ਰੂਰੀ ਹੈ, ਬਹੁਤ ਵੱਡਾ ਰਿਸ਼ਤਾ। ਮੈਂ ਗੱਲ ਕਰਾਂ ਪੁਰਾਣੇ ਟਾਈਮ ਤੇ, ਤੇ ਸਾਨੂੰ ਕਲਮ ਫੜਨ ਦੀ ਜਿਹੜੀ ਤਾਕਤ ਹੈ ਨਾ, ਕਲਮ ਫੜਨੀ ਸਿਖਾਈ ਪੰਛੀਆਂ ਨੇ। ਮੋਰ ਦਾ ਪੰਖ ਹੁੰਦਾ ਸੀ, ਜਿਹਦੇ ਤੋਂ ਅਸੀਂ ਕਲਮ ਫੜ ਕੇ ਲਿਖਣਾ ਸ਼ੁਰੂ ਕੀਤਾ। ਅੱਜ ਪੜ੍ਹ ਲਿਖ ਕੇ ਤੇ ਵੱਡੇ ਬਣ ਗਏ, ਅਸੀਂ ਕੰਕਰੀਟ ਦਾ ਜੰਗਲ ਬਣਾ ਲਿਆ, ਲੇਕਿਨ ਸਾਨੂੰ ਜ਼ਮੀਨੀ ਪੱਧਰ ਤੋਂ ਚੁੱਕਣ ਵਾਲੇ ਪੰਛੀ ਹੈ। ਜੰਗਲ ਅਸੀਂ ਕਦੇ ਨਹੀਂ ਲਗਾਏ, ਜੰਗਲ ਲਗਾਉਂਦੇ ਪੰਛੀ ਹੈ। ਪੰਛੀਆਂ ਨੇ ਜੰਗਲ ਉਗਾਏ ਹੁੰਦੇ, ਜਿਹਦੀ ਅਸੀਂ ਲੱਕੜਾਂ ਵੀ ਲੈਂਦੇ ਆ, ਫਲ ਵੀ ਖਾਂਦੇ ਆ। ਪੰਛੀ ਤੇ ਇਨਸਾਨ ਦਾ ਰਿਸ਼ਤਾ ਬਹੁਤ ਵੱਡਾ, ਇਸ ਕਰਕੇ ਪੰਛੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸਾਇੰਟੀਫਿਕਲੀ ਹੋ ਜਾਵੇ ਜਾਂ ਜੇ ਸ਼ਾਸਤਰ ਦੇ ਹਿਸਾਬ ਨਾਲ ਗੱਲ ਕਰੀਏ ਤੇ ਜੇ ਆਪਾਂ ਐਸਟ੍ਰੋਲੋਜੀ ਯਾਨੀ ਕਿ ਜੋਤਿਸ਼ ਵਿੱਦਿਆ ਦੇ ਹਿਸਾਬ ਨਾਲ ਵੀ ਗੱਲ ਕਰੀਏ ਤੇ ਕਿਸੇ ਵੀ ਬੰਦੇ ਨੂੰ ਵਪਾਰਿਕ ਘਾਟਾ ਹੁੰਦਾ, ਪਰੇਸ਼ਾਨੀ ਹੁੰਦੀ ਹੈ, ਤੇ ਉਹਨੂੰ ਪੰਡਤ ਇਹੀ ਕਹਿੰਦੇ ਵੀ ਪੰਛੀਆਂ ਨੂੰ ਦਾਣਾ ਪਾਓ, ਪੰਛੀ ਨੂੰ ਪਾਣੀ ਪਾਓ। ਤੁਸੀਂ ਗੂਗਲ ਕਰਕੇ ਦੇਖ ਲਓ, ਗੂਗਲ ਵੀ ਤੁਹਾਨੂੰ ਦੱਸੇਗਾ ਕਿ ਪੰਛੀਆਂ ਨੂੰ ਪਾਣੀ ਪਾਉਣ ਨਾਲ ਤੁਹਾਡੇ ਜਿਹੜੇ ਆ ਮਾੜਾ ਟਾਈਮ ਜਿਹੜਾ ਹੈ, ਜੋਤਿਸ਼ ਸ਼ਾਸਤਰ ਦੇ ਮੁਤਾਬਿਕ ਜਿਹੜਾ ਮਾੜਾ ਟਾਈਮ ਵੀ ਲੰਘ ਜਾਂਦਾ ਹੈ। ਇਸ ਕਰਕੇ ਜੇ ਤੁਹਾਨੂੰ ਸ਼ਾਸਤਰ ਵੀ ਕਹਿੰਦਾ ਹੈ, ਸਾਇੰਸ ਵੀ ਕਹਿ ਰਿਹਾ, ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਹੈ, ਤੇ ਫਿਰ ਆਪਾਂ ਕਿਉਂ ਨਹੀਂ ਰੱਖਦੇ? ਇਹ ਪਾਣੀ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਪੰਛੀਆਂ ਨੂੰ ਬਚਾਇਆ ਜਾ ਸਕੇ। ਪੰਛੀ ਬਚੇ ਰਹਿਣਗੇ ਤੇ ਇਨਸਾਨ ਵੀ ਬਚੇ ਰਹਿਣਗੇ। ਨਾਸਾ ਨੇ ਦੱਸਿਆ ਸ਼ੋਧ ਕਰਕੇ ਕਿ ਜੇ ਦੁਨੀਆ ਤੋਂ ਪੰਛੀ ਖਤਮ ਹੋ ਗਏ ਤੇ ਇਨਸਾਨ ਵੀ ਖਤਮ ਹੋ ਜਾਣਗੇ। ਇਨਸਾਨ ਤੇ ਪੰਛੀ ਦਾ ਇੰਨਾ ਵੱਡਾ ਰਿਸ਼ਤਾ ਹੈਗਾ ਜੀ। ਇਸ ਕਰਕੇ ਪੰਛੀਆਂ ਨੂੰ ਬਚਾ ਲਓ। ਤੁਸੀਂ ਪੰਛੀਆਂ ਨੂੰ ਬਚਾ ਕੇ ਕੋਈ ਅਹਿਸਾਨ ਨਹੀਂ ਕਰ ਰਹੇ, ਆਪਣੇ ਆਪ ਨੂੰ, ਆਪਣੀ ਹੋਂਦ ਨੂੰ ਬਚਾ ਰਹੇ ਹੋ। ਮੈਂ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਪੰਛੀਆਂ ਨੂੰ ਬਚਾਉਣ ਦੇ ਲਈ ਪਾਣੀ ਦਾ ਕਟੋਰਾ ਜ਼ਰੂਰ ਰੱਖੋ ਤੇ ਘਰੋਂ ਨਿਕਲਦੇ ਹੋਏ ਪਾਣੀ ਦੀ ਬੋਤਲ ਲੈ ਕੇ ਜ਼ਰੂਰ ਨਿਕਲੋ, ਤਾਂ ਕਿ ਰਸਤੇ 'ਚ ਕਿਤੇ ਖਾਲੀ ਕਸੋਰਾ ਮਿਲ ਜੇ ਜਾਂ ਸੁੱਕਦਾ ਹੋਇਆ ਪੇੜ ਦਿਖ ਜੇ, ਉਹਦੇ ਤੇ ਇੱਕ ਬੋਤਲ ਪਾਣੀ ਪਾ ਦਿਓ। ਤੁਹਾਡਾ ਇੱਕ ਬੋਤਲ ਪਾਣੀ ਕਿਸੇ ਵੀ ਪੰਛੀ ਜਾਂ ਪੇੜ ਨੂੰ ਜਾਨ ਦੇ ਸਕਦਾ, ਤਾਂ ਜਾਨ ਇਕੱਲੀ ਸਿਰਫ ਤੁਸੀਂ ਉਹਦੀ ਨਹੀਂ ਬਚਾਈ, ਉਹਦੇ ਨਾਲ ਜੁੜੇ ਹਰ ਇਨਸਾਨ ਦੀ ਵੀ ਬਚਾਈ ਹੈ।
ਹੋਰ ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਆ?
ਦੇਖੋ, ਟਾਈਮ ਟਾਈਮ ਤੇ ਸਾਡੀ ਐਨਜੀਓ ਇਸ ਤਰ੍ਹਾਂ ਦੇ ਉਪਰਾਲੇ ਕਰਦੀ, ਜਿਸ ਤਰ੍ਹਾਂ ਚਾਈਨਾ ਡੋਰ ਤੇ ਬਚਾਉਣ ਦੇ ਲਈ ਗਾਰਡ ਲਗਾਏ ਗਏ। ਉਹ ਸਾਡੇ ਟੀਮ ਮੈਂਬਰ ਰਿਤੇਸ਼ ਰਾਣਾ ਜੀ ਦਾ ਆਈਡੀਆ ਸੀ ਤੇ ਉਹ ਵੀ ਸਾਡੇ ਨਾਲ ਹੈ। ਇਹਨਾਂ ਦਾ ਆਈਡੀਆ ਸੀ ਸਪੈਸ਼ਲ ਗੁਜਰਾਤ ਤੋਂ ਮੰਗਾ ਕੇ ਚਾਈਨਾ ਡੋਰ ਤੋਂ ਹਰ ਸਾਲ ਲੋਕੀ ਜ਼ਖਮੀ ਹੁੰਦੇ ਆ, ਬਚਣ ਦੇ ਲਈ ਮੋਟਰਸਾਈਕਲ ਤੇ ਗਾਰਡ ਲਗਾਏ ਗਏ। ਉਸ ਤੋਂ ਪਹਿਲਾਂ ਬਟੇਰ ਦਿਵਸ ਤੇ ਯਾਨੀ ਕਿ ਵਰਲਡ ਸਪੈਰੋ ਡੇ ਤੇ ਆਪਾਂ ਪੰਛੀਆਂ ਦੇ ਆਲਣੇ ਵੰਡੇ ਸੀ। ਇਸ ਤਰ੍ਹਾਂ ਸਮੇਂ-ਸਮੇਂ ਤੇ ਰਹਿੰਦੇ ਸਾਡੇ ਇਸ ਤਰ੍ਹਾਂ ਉਪਰਾਲੇ ਹੁੰਦੇ ਰਹਿੰਦੇ ਆ। ਸਰਦੀਆਂ 'ਚ ਕੰਬਲ ਆਦਿ ਵੰਡੇ ਜਾਂਦੇ ਆ, ਜੁਰਾਬਾਂ, ਤੇ ਸਾਡੀ ਐਨਜੀਓ ਇਸ ਤਰ੍ਹਾਂ ਦੇ ਉਪਰਾਲੇ ਕਰਦੀ।